Jagbani ਪੰਜਾਬ ਕੇਸਰੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਖਾਂ ਜਸਪਾਲ ਸਿੰਘ ਸੰਧੂ। ਅੱਜ ਦੀ ਸਭ ਤੋਂ ਵੱਡੀ ਖਬਰ ਸਾਹਮਣੇ ਆਈ ਹੈ ਕਿ ਡੇਰਾ ਬਿਆਸ ਦੇ ਮੁਖੀ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਹੁਣਾਂ ਨੇ ਆਪਣੀ ਜਿਹੜੀ ਗੱਦੀ ਹੈ ਉਹਨਾਂ ਦੇ ਵਾਸਤੇ ਨਵੇਂ ਵਾਰਿਸ ਦਾ ਐਲਾਨ ਕਰ ਦਿੱਤਾ ਹੈ ਔਰ ਉਹਨਾਂ ਨੇ ਇਹ ਵੀ ਕਹਿ ਦਿੱਤਾ ਹੈ ਕਿ ਅੱਜ ਹੀ ਜਿਹੜੀ ਅੱਜ ਤੋਂ ਹੀ ਜਿਹੜੀ ਗੱਦੀ ਹੈ ਉਹ ਸੰਭਾਲਣਗੇ। ਅਫੀਸ਼ੀਅਲ ਤੌਰ ਤੇ ਇਹਦਾ ਨੋਟਿਸ ਵੀ ਜਿਹੜਾ ਉਹ ਜਾਰੀ ਕਰ ਦਿੱਤਾ ਗਿਆ। ਆਖਿਰਕਾਰ ਕੌਣ ਨੇ ਨਵੇਂ ਵਾਰਿਸ ਜਿਹੜੇ ਨੇ ਡੇਰਾ ਬਿਆਸ ਦੇ, ਕਿਹੜੇ ਨਵੇਂ ਮੁਖੀ ਬਣੇ ਨੇ, ਉਹ ਵੀ ਤੁਹਾਨੂੰ ਦੱਸਦੇ ਹਾਂ। ਜਸਦੀਪ ਸਿੰਘ ਗਿੱਲ ਜਿਹੜੇ ਨੇ, ਪੰਤਾਲੀ ਸਾਲ ਦੀ ਉਹਨਾਂ ਦੀ ਉਮਰ ਹੈ, ਉਹ ਨਵੇਂ ਮੁਖੀ ਜਿਹੜੇ ਉਹ ਬਣਾ ਦਿੱਤੇ ਗਏ ਨੇ। ਇਮੀਡੀਏਟ ਦੇ ਤੌਰ ਤੇ ਇਹਦਾ ਜਿਹੜਾ ਅਫੀਸ਼ੀਅਲ ਤੌਰ ਤੇ ਜਿਹੜਾ ਨੋਟਿਸ ਆ ਉਹ ਵੀ ਜਾਰੀ ਕਰ ਦਿੱਤਾ ਗਿਆ। ਉਹ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਡੇਰਾ ਬਿਆਸ ਦੇ ਅਸੀਂ ਬਾਹਰ ਖੜੇ ਹਾਂ ਕਿਉਂਕਿ ਇੱਕ ਬਹੁਤ ਵੱਡੀ ਖਬਰ ਹੈ, ਕਿਉਂਕਿ ਹਰੇਕ ਦੇ ਮਨ ਦੇ ਵਿੱਚ ਆਉਂਦਾ ਹੈ ਜਦੋਂ ਤੁਰੰਤ ਇਹ ਨੋਟਿਸ ਦੇਖਣ ਨੂੰ, ਸੁਣਨ ਨੂੰ ਸਾਨੂੰ ਮਿਲਦਾ ਹੈ ਕਿ ਤੁਰੰਤ ਪ੍ਰਭਾਵ ਦੇ ਤੌਰ ਤੇ ਗੱਦੀ ਜਿਹੜੀ ਹੈ ਉਹ ਨਵੇਂ ਵਾਰਿਸ ਨੂੰ ਦੇ ਦਿੱਤੀ ਗਈ ਹੈ ਔਰ ਨਵਾਂ ਵਾਰਿਸ ਜਿਹੜਾ ਆ ਉਹ ਵੀ ਐਲਾਨ ਕਰ ਦਿੱਤਾ ਗਿਆ ਹੈ। ਜਸਦੀਪ ਸਿੰਘ ਗਿੱਲ ਜਿਹੜੇ ਨੇ, ਪੰਤਾਲੀ ਸਾਲ ਉਹਨਾਂ ਦੀ ਉਮਰ ਹੈ, ਬਾਇਓਕੈਮੀਕਲ ਇੰਜੀਨੀਅਰਿੰਗ ਅਤੇ ਬਾਇਓਟੈਕਨੋਲੋਜੀ ਦੇ ਵਿੱਚ ਉਹਨਾਂ ਨੇ ਬੈਚਲਰ ਤੇ ਮਾਸਟਰ ਡਿਗਰੀ ਜਿਹੜੀ ਹੈ ਉਹ ਹਾਸਲ ਕੀਤੀ ਹੈ ਔਰ ਕੈਂਬਰਿਜ ਯੂਨੀਵਰਸਿਟੀ ਤੋਂ ਕੈਮੀਕਲ ਇੰਜੀਨੀਅਰ ਇੰਜੀਨੀਅਰਿੰਗ ਦੇ ਵਿੱਚ ਉਹਨਾਂ ਨੇ ਪੀ ਐਚ ਡੀ ਕੀਤੀ ਹੈ। ਔਰ ਜਸਦੀਪ ਸਿੰਘ ਗਿੱਲ ਉਹਨਾਂ ਨੇ ਫਾਰਮਾਸਿਊਟੀਕਲ ਕੰਪਨੀਆਂ ਦੇ ਵਿੱਚ ਐਜ਼ ਅ ਚੀਫ ਵੀ ਕੰਮ ਕੀਤਾ, ਚਾਹੇ ਉਹ ਸਿਪਲਾ ਕੰਪਨੀ ਦੀ ਗੱਲ ਕਰੀਏ, ਚਾਹੇ ਅਸੀਂ ਰੇਨਬੋਕਸੀ ਦੀ ਗੱਲ ਕਰੀਏ, ਇਹ ਦਵਾਈਆਂ ਬਣਾਉਂਦੀਆਂ ਨੇ ਇਹ ਕੰਪਨੀਆਂ ਜਿਨ੍ਹਾਂ ਦੇ ਵਿੱਚ ਉਹਨਾਂ ਨੇ ਕੰਮ ਕੀਤਾ। ਔਰ ਇਹ ਵੀ ਦੱਸਿਆ ਜਾ ਰਿਹਾ ਕਿ ਜਿਹੜੇ ਮੁਖੀ ਨੇ ਗੁਰਵਿੰਦਰ ਸਿੰਘ ਢਿੱਲੋਂ, ਉਹਨਾਂ ਨੂੰ ਗਲੇ ਦਾ ਕੈਂਸਰ ਸੀਗਾ, ਸੋ ਇਸੇ ਕਰਕੇ ਸ਼ਾਇਦ ਇਹ ਵੀ ਕੋਈ ਕਾਰਨ ਹੋ ਸਕਦਾ ਹੈ ਕਿ ਤੁਰੰਤ ਪ੍ਰਭਾਵ ਦੇ ਤੌਰ ਤੇ ਉਹਨਾਂ ਨੇ ਇਹ ਨੋਟਿਸ ਜਿਹੜਾ ਜਾਰੀ ਕੀਤਾ ਹੈ ਔਰ ਨਵੇਂ ਮੁਖੀ ਜਿਹੜੇ ਨੇ, ਨਵੇਂ ਵਾਰਿਸ ਜਿਹੜੇ ਨੇ ਡੇਰਾ ਬਿਆਸ ਦੇ ਹੁਣ ਉਹ ਜਸਦੀਪ ਸਿੰਘ ਗਿੱਲ ਹੋਣਗੇ। ਪਹਿਲਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਬੜੀ ਸੰਗਤ ਹੈ, ਬੜੀ ਸੰਗਤ ਸ਼ਰਧਾ ਰੱਖਦੀ ਹੈ, ਜਿਹੜੇ ਲੋਕ ਬਹੁਤ ਸਾਰੇ ਡੇਰਾ ਪ੍ਰੇਮੀ ਨੇ ਡੇਰਾ ਬਿਆਸ ਦੇ ਵਿੱਚ ਜਾਂਦੇ ਨੇ। ਜੇਕਰ ਗੱਲ ਕਰੀਏ ਤੇ ਨੱਬੇ ਤੋਂ ਵੱਧ ਦੇਸ਼ਾਂ ਦੇ ਵਿੱਚ ਜਿਹੜਾ ਡੇਰਾ ਬਿਆਸ ਦੇ ਜਿਹੜੇ ਸਤਸੰਗ ਘਰ ਜਿਹੜੇ ਉਹ ਬਣੇ ਹੋਏ ਨੇ, ਨੱਬੇ ਤੋਂ ਵੱਧ ਦੇਸ਼ਾਂ ਦੇ ਵਿੱਚ ਡੇਰਾ ਬਿਆਸ ਜਿਹੜਾ ਉਹ ਹੈਗਾ ਸਥਾਪਿਤ ਕੀਤਾ ਗਿਆ ਹੈ ਔਰ ਚਾਰ ਹਜ਼ਾਰ ਤੋਂ ਵੱਧ ਏਕੜ ਦੀ ਜ਼ਮੀਨ ਜਿਹੜੀ ਹੈ ਉਹ ਡੇਰਾ ਬਿਆਸ ਦੇ ਕੋਲੇ ਹੈ। ਅੜਤਾਲੀ ਏਕੜ ਦੇ ਕਰੀਬ ਜਿਹੜਾ ਲੰਗਰ ਹਾਲ ਤੱਕ ਅੰਦਰ ਬਣੇ ਹੋਏ ਨੇ। ਔਰ ਜਸਦੀਪ ਸਿੰਘ ਗਿੱਲ ਜਿਹੜੇ ਉਹ ਨਵੇਂ ਮੁਖੀ ਨੇ, ਪੰਤਾਲੀ ਸਾਲ ਉਹਨਾਂ ਦੀ ਉਮਰ ਹੈ ਔਰ ਕੈਮਿਕ ਜੇਕਰ ਗੱਲ ਕਰੀਏ ਤਾਂ ਮੈਡੀਕਲ ਪੇਸ਼ੇ ਦੇ ਨਾਲ ਸੰਬੰਧ ਰੱਖਦੇ ਨੇ। ਜੀ ਹਾਂ, ਜਿਵੇਂ ਉਹਨਾਂ ਨੇ ਆਪਣੀਆਂ ਬੈਚਲਰ ਮਾਸਟਰਸ ਡਿਗਰੀਆਂ ਜਿਹੜੀਆਂ ਨੇ ਉਹ ਇੰਜੀਨੀਅਰ ਤੌਰ ਤੇ ਵੀ ਮੈਡੀਕਲ ਦੇ ਵਿੱਚ ਕੀਤੀਆਂ ਨੇ, ਪੀ ਐਚ ਡੀ ਵੀ ਮੈਡੀਕਲ ਦੇ ਵਿੱਚ ਕੀਤੀ ਹੈ, ਸਿਪਲਾ ਕੰਪਨੀ ਦੇ ਵਿੱਚ ਕੰਮ ਕੀਤਾ ਐਜ਼ ਅ ਚੀਫ ਦੇ ਤੌਰ ਤੇ, ਰੇਨਬੋਕਸੀ ਕੰਪਨੀ ਦੇ ਵਿੱਚ ਜਿਹੜਾ ਆ ਉਹ ਕੰਮ ਕੀਤਾ ਹੈ। ਤਾਂ ਮੈਡੀਕਲ ਪੇਸ਼ੇ ਦੇ ਨਾਲ ਇਹ ਸੰਬੰਧ ਰੱਖਦੇ ਨੇ। ਫਿਲਹਾਲ ਇਹ ਸਭ ਤੋਂ ਵੱਡੀ ਖਬਰ ਹੈ। ਹਾਲਾਂਕਿ ਇੱਥੇ ਅਜੇ ਤੱਕ ਪਤਾ ਤਾਂ ਨਹੀਂ ਲੱਗ ਪਾਇਆ ਕਿ ਕਾਰਨ ਕੀ ਰਿਹਾ, ਕਿਉਂ ਇਮੀਡੀਏਟਲੀ ਇਹ ਐਕਸ਼ਨ ਜਿਹੜਾ ਕਹਿ ਲਈਏ ਕਿ ਕਰਨਾ ਪਿਆ ਜਾਂ ਨੋਟਿਸ ਦੇਣਾ ਪਿਆ ਕਿ ਅੱਜ ਤੋਂ ਹੀ ਗੱਦੀ ਜਿਹੜੀ ਹੈ ਜਸਦੀਪ ਸਿੰਘ ਗਿੱਲ ਜਿਹੜੇ ਨੇ ਉਹ ਸੰਭਾਲਣਗੇ। ਨਵੇਂ ਡੇਰਾ ਮੁਖੀ ਜਿਹੜੇ ਹੈ ਜਸਦੀਪ ਸਿੰਘ ਗਿੱਲ ਹੋਣਗੇ। ਪਹਿਲਾਂ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਹੁਣੀ ਸੀਗੇ, ਉਹ ਤੁਹਾਨੂੰ ਪਤਾ ਹੈ। ਉਹਨਾਂ ਨੇ ਹੁਣੇ ਨੋਟਿਸ ਜਾਰੀ ਕੀਤਾ ਹੈ ਕਿ ਅੱਜ ਤੋਂ ਹੀ ਤੁਰੰਤ ਪ੍ਰਭਾਵ ਦੇ ਤੌਰ ਤੇ ਡੇਰਾ ਬਿਆਸ ਦੇ ਮੁਖੀ ਜਿਹੜੇ ਨੇ ਉਹ ਜਸਦੀਪ ਸਿੰਘ ਗਿੱਲ ਹੋਣਗੇ, ਜਿਨ੍ਹਾਂ ਦੀ ਪੰਤਾਲੀ ਸਾਲ ਉਮਰ ਹੈ ਔਰ ਮੈਡੀਕਲ ਪੇਸ਼ੇ ਦੇ ਨਾਲ ਖਾਸ ਤੌਰ ਤੇ ਸੰਬੰਧ ਰੱਖਦੇ ਨੇ। ਤਾਂ ਡੇਰੇ ਦੇ ਬਾਹਰ ਵੀ ਖੜੇ ਆ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਹੌਲੀ ਹੌਲੀ ਜਿਵੇਂ ਇਹ ਖਬਰ ਲੋਕਾਂ ਤੱਕ ਪਹੁੰਚਦੀ ਜਾ ਰਹੀ ਹੈ ਤਾਂ ਲੋਕ ਵੀ ਲੋਕਾਂ ਨੂੰ ਵੀ ਪਤਾ ਲੱਗਦਾ ਜਾ ਰਿਹਾ ਕਿ ਹੁਣ ਡੇਰੇ ਦੇ ਮੁਖੀ ਜਿਹੜੇ ਆ ਉਹ ਨਵੇਂ ਨੇ, ਬਦਲੇ ਗਏ ਨੇ, ਨਵੇਂ ਵਾਰਿਸ ਜਿਹੜੇ ਉਹ ਦੇ ਦਿੱਤੇ ਗਏ ਨੇ। ਤਾਂ ਗੱਦੀ ਅੱਜ ਤੋਂ ਜਸਦੀਪ ਸਿੰਘ ਗਿੱਲ ਜਿਹੜੇ ਨੇ ਉਹ ਹੋਣਗੇ। ਪੰਤਾਲੀ ਸਾਲ ਉਮਰ ਹੈ। ਸੁਖਦੇਵ ਸਿੰਘ ਗਿੱਲ ਉਹਨਾਂ ਦੇ ਪਿਤਾ ਨੇ, ਮੈਡੀਕਲ ਪੇਸ਼ੇ ਦੇ ਨਾਲ ਸੰਬੰਧ ਰੱਖਦੇ ਨੇ। ਬੈਚਲਰ, ਮਾਸਟਰ, ਡੀ ਜਿਹੜੀਆਂ ਨੇ ਉਹ ਕੈਮੀਕਲ ਇੰਜੀਨੀਅਰਿੰਗ ਦੇ ਵਿੱਚ ਕੀਤੀ ਹੈ। ਮੈਡੀਕਲ ਪੇਸ਼ੇ ਦੇ ਨਾਲ ਸੰਬੰਧਿਤ ਨੇ, ਬੜੀਆਂ ਵੱਡੀਆਂ ਵੱਡੀਆਂ ਕੰਪਨੀਆਂ ਦੇ ਵਿੱਚ ਕੰਮ ਕੀਤਾ ਹੈ ਤੇ ਹੁਣ ਡੇਰੇ ਦੀ ਵਾਗਡੋਰ ਜਿਹੜੀ ਹੈ ਉਹਨਾਂ ਦੇ ਹੱਥ ਦੇ ਵਿੱਚ ਨੇ। ਨਵੇਂ ਮੁਖੀ ਨੇ, ਨਵੇਂ ਵਾਰਿਸ ਜਿਹੜੇ ਨੇ ਉਹ ਡੇਰਾ ਬਿਆਸ ਦੇ ਹੋਣਗੇ ਜਸਦੀਪ ਸਿੰਘ ਗਿੱਲ। ਕੈਮਰਾਮੈਨ ਰਿੰਕੂ ਦੇ ਨਾਲ ਜਸਪਾਲ ਸਿੰਘ ਸੰਧੂ, ਡੇਰਾ ਬਿਆਸ, ਜਲੰਧਰ।